ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਤੀ ਮੈਂਬਰ ਦੀ ਚੋਣ ਦੇ ਲਈ ਵੋਟਾਂ ਸਵੇਰ ਸਮੇਂ ਤੋਂ ਹੀ ਲਗਾਤਾਰ ਚਾਰੀ ਨੇ ਉਤੇ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤਾਂ ਹਲਕਾ ਡੇਰਾ ਬਾਬਾ ਨਾਨਕ ਦੇ ਜ਼ੋਨ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਸ਼ਾਂਤਮਈ ਤਰੀਕੇ ਦੇ ਨਾਲ ਲੋਕ ਆਪਣੇ ਵੋਟ ਦਾ ਇਸਤੇਮਾਲ ਕਰ ਸਕਣ ਹਾਲਾਂਕਿ ਇੱਥੇ ਪੋਲਿੰਗ ਬਹੁਤੀ ਗੱਲ ਕੀਤੀ ਜਾਵੇ ਤਾਂ ਵੋਟਰਸ ਦੀ ਗਿਣਤੀ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵੱਡਾ ਰਸ਼ ਦੇਖਣ ਨੂੰ ਨਹੀਂ ਮਿਲ ਰਿਹਾ ਸਵੇਰ ਦਾ ਸਮਾਂ ਸੀ 8 ਵਜੇ ਤੋਂ ਜਦੋਂ VOTING ਸ਼ੁਰੂ ਹੋਈ ਪਰ ਹੁਣ ਤੱਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਹਲੇ ਤੱਕ 15 ਤੋਂ 20 ਫੀਸਦੀ VOTING ਹੋਈ ਹੀ ਦੱਸੀ ਚਾਲੀ ਹੈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਵਾਈਕ ਖਾਸਾ ਵਾਈਕ ਕੁਰੀ ਫਤੇ ਜੀ ਬਹੁਤ ਵਧੀਆ ਭਾਈ ਇਲੈਕਸ਼ਨ ਚੱਲਦੀ ਪਈ ਆ ਬੜੀ ਸ਼ਾਂਤੀਪੂਰਵ ਚੱਲਦੀ ਪਈ ਆ ਜੀ ਬਾਕੀ ਅਸੀਂ ਆਪਣੀ ਪਾਰਟੀਆਂ ਨੂੰ ਜਿੱਤ ਕੇ ਬਿਰਾਹਾਗੇ ਅਸੀਂ ਇਹ ਚਾਹੁੰਦੇ ਆ ਕਿ ਸਾਡੀ ਜਿਹੜੀ ਮੋਦੀ ਸਰਕਾਰ ਆ ਸਾਡੇ ਪੰਜਾਬ ਚ ਵੀ ਆਏ ਕੋਈ ਨਹੀਂ ਜਾਣਦੇ ਭਾਈ ਕਿ ਸਾਡੇ ਪੰਜਾਬ ਦਾ ਇੰਨਾ ਮਾਰਾ ਵਾਲਾ ਗੈਂਗਸਟਰਾਂ ਦਾ ਵੱਧ ਗਿਆ ਵਾ ਗੁੰਡਾਗਰੀ ਵਾਦੀ ਆ ਦਿਨੋ ਕਿਤੇ ਨਾ ਗੋਲੀ ਚੱਲ ਜਾਂਦੀ ਆ ਨਸ਼ਾ ਕਈ ਗੁਣਾ ਹੋ ਗਿਆ ਇਹ ਸਰਕਾਰਾਂ ਸਾਰੀ ਸੁੱਤੀਆਂ ਪਈਆਂ ਸਾਰੀਆਂ ਜਿਹੜੀ ਹੁਣ ਸਾਡੀ ਮੌਜੂਦਾ ਸਰਕਾਰ ਆਪਦੀ ਵੀ ਇਹਨਾਂ ਵੇਖੋ ਕੀ ਡਿਵੈਲਪਮੈਂਟ ਕੀਤੀ ਆ ਵਾਅਦੇ ਕੀਤੇ ਆ ਪਰ ਕਿਨੇ ਨਭਾਇਆ ਨਹੀਂ ਹਰਿਆਣਾ ਸਾਡੀ ਸਰਕਾਰ ਆ ਯੂਪੀ ਆ ਕਿੱਡਾ ਵਧੀਆ ਚੱਲਦਾ ਪਿਆ ਅਸੀਂ ਸੋਨਿਕ ਭਾਜਪਾ ਦੀ ਸਰਕਾਰ ਹੀ ਪੰਜਾਬ ਚ ਆਵੇ ਕਿ ਪੰਜਾਬ ਸਵਾਰੇ ਜਦਾਂ ਸਾਰੇ ਪੰਜਾਬ ਨੂੰ ਸਵਾਰੇ ਬਾਕੀ ਸਾਨੂੰ ਬਹੁਤ ਵਰੀ ਹੰਗਾਰਾ ਮਿਲਦਾ ਪਿਆ ਵਾ ਅਹੀਂ ਜਿੱਤ ਕੇ ਵਿਖਾਵਾਂਗੇ ਆਪਣੀ ਇਹ ਸੀਟਾਂ ਜਿਹੜੀਆਂ ਕਿ ਕਿੰਨੇ ਪਰਸੈਂਟ ਦੇ ਬੋਟ ਹੋ ਲੋ ਜੀ ਹਜੇ ਵੋਟ ਹੈ ਜੀ ਮੈਂ 15-20% ਹੋਈ ਹੈ ਜੇ ਲੋਕੀ ਹਜੇ ਸਵੇਸਰ ਹੀ ਆ ਚੱਲਦਾ ਪਿਆ ਜਿਹੜੀ ਸੱਤਾਧਾਰੀ ਪਾਰਟੀ ਆ ਉਸ ਦਾ ਕੋਈ ਦਬਾਅ ਆ ਜਾਂ ਉਸ ਦਾ ਕੋਈ ਨੰਨਾ ਕਰ ਸਕੀਏ ਵੇਖੋ ਜੀ ਵਤੇ ਦਬਾਅ ਤਾਂ ਹੁੰਦਾ ਹੀ ਭਾਜੀ ਤੁਸੀਂ ਕਿਹੜੇ ਨਿਆਣੇ ਜੋ ਦਬਾਅ ਤੇ ਬਹੁਤ ਜ਼ਿਆਦਾ ਵੇਖੋ ਸਾਡੇ ਕੋਈ ਹਰ ਹੋਣ ਕਿ ਨਹੀਂ ਡਰ ਦੇ ਲੋਕੀ ਵੋਟਾਂ ਪਾ ਨਹੀਂ ਆ ਰਹੇ ਜੀ ਡਰਦੇ ਨਹੀਂ ਆ ਜੀ ਡਰਦੇ ਨਹੀਂ ਵੋਟਾਂ ਪਾਉਣੋਂ ਅੰਡੇ ਮੈਂ ਤਾਂ ਕਹ ਬਹੁਤ ਘੱਟ ਵੋਟ ਪੋਲਿੰਗ ਹੋਏਗੀ ਜੀ ਇੱਥੇ ਵੋਟ ਤੁਹਾਡਾ ਵਰਕਰ ਵੀ ਡਰਿਆ ਪਿਆ ਵੇਖੋ ਸੈਮ ਦਾ ਮਹੌਲ ਤਾਂ ਹੁੰਦਾ ਹੈ ਮੌਜੂਦਾ ਸਰਕਾਰ ਕੁਝ ਵੀ ਕਰ ਸਕਦੀ ਆ ਹਰ ਪਾਵਰ ਉਹਨਾਂ ਤੇ ਹਰ ਅਫਸਰ ਉਹਨਾਂ ਦਾ ਹੁੰਦਾ ਜੀ ਫਿਰ ਤੁਸੀਂ ਸਿਹਤ ਦਾ ਤਾਕਾ ਕਿੱਦਾਂ ਕਰੀ ਜਿੱਦਾਂ ਸਾਡਾ ਵੇਖੋ ਜਿੱਦਾਂ ਸਾਡੇ ਕ੍ਰਿਸ਼ਨ ਭਰਾ ਆ ਵੇ ਸਾਡੇ ਜੀ ਇੰਨਾ ਸੜੇ ਆਮ ਸਾਡੀ ਰਾਏ ਚੱਕਿਆ ਪਿੰਡ ਐਸੇ ਹੋਤੇ ਆਪਾਂ ਮੰਮਣਿਆ ਸੰਸਿਆ ਬਸੰਤਕੋਟ ਸਰ ਕ੍ਰਿਸ਼ਨ ਭਰਾ ਸਾਡਾ ਬਹੁਤ ਹੈ ਜੱਟ ਪਰ ਸਾਰੇ ਸਾਰੇ ਕਹਿੰਦੇ ਕਿ ਕਈ ਬਦਲਾਅ ਚਾਹੁੰਨੇ ਆ ਤੇ ਬਦਲਾਅ ਆਉਣਾ ਵੀ ਚਾਹੀਦਾ ਭਾਜੀ ਮੈਂ ਨਾ ਮੇਰੇ ਕਰਕੇ ਨਹੀਂ ਉੱਪਰ ਦੇਖਣਾ ਚਾਹੀਦਾ ਸਾਰੇ ਨੌਜਵਾਨ ਪੀੜ ਦਾ ਕੀ ਹਾਲ ਹੋ ਰਿਹਾ ਹੈ ਇੰਨੇ ਕਾਜ ਕਿਤੇ ਗਏ ਤਕਰੀਬਨ ਤਿੰਨ ਹੀ ਜਗ੍ਹਾ ਤੇ ਇਲੈਕਸ਼ਨ ਹੋਉਂਦੀ ਹੈ। ਵੇਖੋ ਇਹਨਾਂ ਨੇ ਕਾਜ ਤੇ ਆਪ ਘਟਾਏ ਆ। ਜੇ ਇਹਨੇ ਯੋਗ ਹੁੰਦੇ ਤਾਂ ਕਾਜ ਨਾ ਘਟਾਉਂਦੇ। ਪਤਾ ਲੱਗ ਜਾਂਦਾ ਕਿਹੜਾ ਮੈਦਾਨ 'ਚ ਕਿਹੜਾ ਚਿੱਦਾ ਪਿਆ ਵਾ। ਕਿੰਨੇ ਕ ਆਪਣੀ ਹੈ ਸਿਰ ਕਿੰਨੀ ਮੁਤਾਬਕ ਆਪਾਂ ਲੋਕ ਕਾਏ। ਕਿੰਨੇ ਕ ਆਪਾਂ ਕੰਮ ਕੀਤੇ ਆ। ਇਹਦੇ ਕੰਮਾਂ ਦੇ ਮੁਤਾਬਕ ਇਹਨਾਂ ਨੇ ਕੁਝ ਨਹੀਂ ਕੀਤਾ ਤਾਂ ਇਹਨਾਂ ਕਾਜ ਰਾਏ। ਬਾਕੀ ਤੁਹਾਨੂੰ ਪਤਾ ਲੱਗ ਜਣਾ ਭਾਈ ਜਿਹੜੀਆਂ ਸਾਡੀ ਸੀਟਾਂ ਪੰਜ ਹੈਗੀਆਂ ਇੱਥੇ। ਮੁੱਖ ਮੁਕਾਬਲਾ ਜਿਹੜਾ ਜਿਹੜੀ ਪੱਟੇ ਦੀ ਮਸਲੀ ਹੈ। ਵੇਖੋ ਮੌਜੂਦਾ ਸਰਕਾਰ ਦਾ ਭਾਇਸ ਹੁੰਦਾ ਦਪਾ ਹੁੰਦਾ ਬੜਾ ਪਰ ਅਫਸਰ ਲੈਣ ਉਹਨਾਂ ਦਾ ਆਖ ਮੰਦੀ ਆ ਪਰ ਫਿਰ ਇਹ ਅਸੀਂ ਜਿੱਤ ਕੇ ਵਖਾਵਾਂਗੇ ਇਹ ਮੋਦੀ ਸਰਕਾਰ ਸਾਡੀ શ્રી ਨਰਿੰਦਰ ਮੋਦੀ ਜੀ ਉਹਦੇ ਝੋਲੀ ਪਾਵਾਂਗੇ ਜਿੱਤ ਕੇ ਜੀ ਆਪਾਂ ਬਾਕੀ ਸਾਡੇ ਵੇਖੋ ਭਾਜਪਾ ਸਰਕਾਰ ਆਉਣੀ ਹੋਣੀ ਆ ਇਹ ਤਾਂ ਹਰ ਕੋ ਨੂੰ ਪਤਾ ਵਾ ਕਿਉਂਕਿ ਜੋ ਬਾਹਰ ਇੱਥੇ ਸਾਡੇ ਪੰਜਾਬ ਦਾ ਹਾਲ ਮਾਰਾ ਵਾ ਬਹੁਤ ਜ਼ਿਆਦਾ ਜੀ ਇਸ ਜੋਨ ਦੇ ਚ ਕਿੰਨੇ ਪਿੰਡ ਜਿਹੜੇ ਪਿੰਡ ਇਹ ਜੋਨ ਚ 5 ਪਿੰਡ ਆ ਜੀ ਤੇ ਸਾਰੇ ਪਿੰਡਾਂ ਦੇ ਵੱਖ-ਵੱਖ ਹੋ ਰਹੇ ਇਲੈਕਸ਼ਨ ਹਰ ਪਿੰਡ ਦੇ ਵੱਖ-ਵੱਖ ਵੋਟਾਂ ਹੋ ਰਹੀਆਂ ਜੀ